ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ Punjabi Vyakaran ਦੇ ਜਿਹੜੇ M topic wise M C Qs। ਤੇ ਅੱਜ ਆਪਾਂ ਪੰਜਾਬੀ ਮੁਹਾਵਰੇ ਆ ਜਿਹੜੇ ਉਹ ਕਰਾਂਗੇ ਜੀ ਤੀਹ, ਜਿਹੜੇ ਇੰਪੋਰਟੈਂਟ ਹੈ, ਪੇਪਰਾਂ ਦੇ ਵਿੱਚ ਮੋਸਟਲੀ ਪੁੱਛੇ ਜਾਂਦੇ ਆ। ਤੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਣੇ ਟਾਈਮ ਤੇ ਜੁਆਇਨ ਕਰ ਸਕਣ। ਤੇ ਇੱਕ ਆਡੀਓ ਵੀਡੀਓ ਦੱਸ ਦਿਓ ਜੀ ਜੇ ਸਭ ਕੁਝ ਠੀਕ ਚੱਲ ਰਿਹਾ ਹੈ, ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਸੋ ਸਵਾਗਤ ਹੈ ਜੀ ਸਭ ਦਾ। ਕੀਤ ਕੌਰ, ਸੋਮਿਲ, ਮਨਦੀਪ, ਪਵਨਦੀਪ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਠੀਕ ਹੈ ਜੀ, ਓਕੇ ਹੈ। ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਤੇ ਚੱਲਦੇ ਹਾਂ ਜੀ ਪਹਿਲੇ ਪ੍ਰਸ਼ਨ ਤੇ। ਆਪਣਾ ਪਹਿਲਾ ਪ੍ਰਸ਼ਨ ਹੈ ਜੀ ਅੱਜ ਦਾ, ਚੰਗੇ ਮੰਦੇ ਵਿੱਚ ਫਰਕ ਨਾ ਸਮਝਣਾ ਮੁਹਾਵਰੇ ਦਾ ਕੀ ਅਰਥ ਹੈ? ਆਪਸ਼ਨ ਏ ਗਿਆ ਗੁਜ਼ਰਿਆ ਹੋਣਾ, ਬੀ ਚੱਲਦਾ ਕੰਮ ਰੁਕ ਜਾਣਾ, ਸੀ ਚਿੜੀਆਂ ਦਾ ਦੁੱਧ ਤੇ ਡੀ ਗਧਾ ਘੋੜਾ ਇੱਕ ਬਰਾਬਰ ਹੋਣਾ। ਤਾਂ ਪ੍ਰਸ਼ਨ ਨੰਬਰ ਇੱਕ ਦੇ ਲਈ ਕਰ ਦਿਓ ਜੀ ਉੱਤਰ, ਕਿਹੜਾ ਉੱਤਰ ਹੈ ਇੱਥੇ ਜਿਹੜਾ ਬਿਲਕੁਲ ਉਹ ਸਹੀ ਹੋਏਗਾ?
ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਵੀ ਪ੍ਰਸ਼ਨ ਨੰਬਰ ਇੱਕ ਦੇ ਲਈ ਜੀ ਉੱਤਰ ਡੀ ਕੀਤਾ ਹੈ, ਬਿਲਕੁਲ ਸਹੀ ਹੈ ਜੀ। ਅੱਗੇ ਚੱਲਦੇ ਹਾਂ ਨੈਕਸਟ ਪ੍ਰਸ਼ਨ ਤੇ। ਜੋ ਆਪਣੇ ਹੱਥਾਂ ਵਿੱਚ ਹੋਵੇ ਮੁਹਾਵਰੇ ਦਾ ਕੀ ਅਰਥ ਹੈ? ਆਪਸ਼ਨ ਏ ਚਟਕ ਮਟਕ, ਬੀ ਘੜੇ ਦੀ ਮੱਛੀ, ਸੀ ਚੜ੍ਹਦਾ ਸੂਰਜ ਤੇ ਡੀ ਚੌੜ ਚਾਨਣ। ਹਾਂਜੀ, ਤਾਂ ਪ੍ਰਸ਼ਨ ਨੰਬਰ ਦੋ ਦੇ ਲਈ ਕਰ ਦਿਓ ਜੀ ਉੱਤਰ, ਇਹਦਾ ਉੱਤਰ ਕੀ ਬਣੇਗਾ ਜੀ? ਤਾਂ ਪ੍ਰਸ਼ਨ ਨੰਬਰ ਪੰਜ ਦੇ ਲਈ ਜੀ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ ਉੱਤਰ ਹੈ, ਘੜੇ ਦੀ ਮੱਛੀ। ਨੈਕਸਟ ਕੁਐਸਚਨ, ਸਿਆਪੇ ਦੀ ਨੈਣ ਹੋਣਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਸੋਨੇ ਦਾ ਆਂਡਾ, ਬੀ ਹੈ ਜੀ ਫਸਾਦ ਦੀ ਜੜ੍ਹ ਹੋਣਾ, ਸੀ ਸਿਰ ਨਾ ਪੈਰ ਹੋਣਾ, ਡੀ ਹੱਡ ਹਰਾਮ ਹੋਣਾ। ਤਾਂ ਪ੍ਰਸ਼ਨ ਨੰਬਰ ਤਿੰਨ ਦੇ ਲਈ ਕਰ ਦਿਓ ਜੀ ਉੱਤਰ, ਸਿਆਪੇ ਦੀ ਨੈਣ ਹੋਣਾ ਅਰਥ ਕਿਸ ਮੁਹਾਵਰੇ ਦਾ ਹੈ? ਹਾਂਜੀ, ਤਾਂ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ, ਫਸਾਦ ਦੀ ਜੜ੍ਹ ਹੋਣਾ। ਨੈਕਸਟ ਕੁਐਸਚਨ, ਥੋੜੇ ਚਿਰ ਥੋੜੇ ਚਿਰ ਦਾ ਜੋਸ਼ ਹੋਣਾ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਹੱਡ ਹਰਾਮ ਹੋਣਾ, ਬੀ ਹੱਡਾਂ ਦਾ ਮਾੜਾ ਹੋਣਾ, ਸੀ ਕੜ੍ਹੀ ਦਾ ਉਬਾਲ ਹੋਣਾ ਤੇ ਡੀ ਹੱਡਾਂ ਦਾ ਸੁੱਚਾ ਹੋਣਾ। ਤਾਂ ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਇੱਥੇ ਬਿਲਕੁਲ ਸਹੀ ਹੋਏਗਾ? ਤਾਂ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ, ਬਿਲਕੁਲ ਸਹੀ, ਕੜ੍ਹੀ ਦਾ ਉਬਾਲ ਹੋਣਾ, ਭਾਵ ਥੋੜੇ ਚਿਰ ਦਾ ਜਿਹੜਾ ਜੋਸ਼ ਹੈ ਉਹ ਹੋਣਾ। ਨੈਕਸਟ ਕੁਐਸਚਨ ਹੈ ਜੀ, ਜੋ ਕਿਸੇ ਨਾਲ ਨਾ ਭਿੱਜੇ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਗੰਢ ਦਾ ਪੂਰਾ ਹੋਣਾ, ਬੀ ਘਰ ਦਾ ਦੀਵਾ ਹੋਣਾ, ਸੀ ਕੋਕੜੂ ਮੋਟ ਹੋਣਾ ਤੇ ਡੀ ਗਿੱਲਾ ਪੀਣ ਹੋਣਾ। ਤਾਂ ਪ੍ਰਸ਼ਨ ਨੰਬਰ ਪੰਜ ਦੇ ਲਈ ਉੱਤਰ ਕਰ ਦਿਓ ਜੀ। ਤਾਂ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ ਨੈਕਸਟ ਕੁਐਸਚਨ ਤੇ। ਮਜ਼ਦੂਰੀ ਲੈ ਕੇ ਕੰਮ ਕਰਨ ਵਾਲਾ ਅਰਥ ਲਈ ਕਿਹੜਾ ਮੁਹਾਵਰਾ ਵਰਤਾ ਵਰਤਿਆ ਜਾਵੇਗਾ? ਆਪਸ਼ਨ ਏ ਮਿੱਠੀ ਛੁਰੀ ਹੋਣਾ, ਬੀ ਭਾੜੇ ਦਾ ਟੱਟੂ ਹੋਣਾ, ਸੀ ਮਿੱਟੀ ਦਾ ਮੁੱਲ ਹੋਣਾ ਤੇ ਡੀ ਲਹੂ ਦਾ ਧਿਆਇਆ ਹੋਣਾ। ਪ੍ਰਸ਼ਨ ਨੰਬਰ ਛੇ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਇੱਥੇ ਹੈ ਉਹ ਸਹੀ ਆਏਗਾ ਕਿ ਮਜ਼ਦੂਰੀ ਲੈ ਕੇ ਕੰਮ ਕਰਨ ਵਾਲੇ ਦੇ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਤਾਂ ਪ੍ਰਸ਼ਨ ਨੰਬਰ ਛੇ ਦੇ ਲਈ ਜਿਨ੍ਹਾਂ ਨੇ ਬੀ ਉੱਤਰ ਕੀਤਾ ਹੈ ਜੀ, ਉਹ ਸਹੀ ਹਨ, ਭਾੜੇ ਦਾ ਟੱਟੂ ਹੋਣਾ। ਨੈਕਸਟ ਕੁਐਸਚਨ, ਫੋਕੀਆਂ ਗੱਲਾਂ ਮਾਰਨੀਆਂ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਜ਼ਮਾਨ ਜ਼ਬਾਨੀ ਜਮ੍ਹਾਂ ਖਰਚ ਕਰਨਾ, ਬੀ ਝੂਠਿਆਂ ਦਾ ਗੁਰੂ ਹੋਣਾ, ਸੀ ਝੋਲੀ ਚੁੱਕ ਹੋਣਾ ਤੇ ਡੀ ਛਾਈ ਮਾਈ ਹੋਣਾ। ਤਾਂ ਪ੍ਰਸ਼ਨ ਨੰਬਰ ਸੱਤ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਇੱਥੇ ਹੈ ਜਿਹੜਾ ਬਿਲਕੁਲ ਸਹੀ ਹੋਏਗਾ?
ਹਾਂਜੀ, ਤਾਂ ਜਿਨ੍ਹਾਂ ਨੇ ਵੀ ਉੱਤਰ ਇੱਥੇ ਇਹ ਕੀਤਾ ਹੈ ਜੀ, ਜ਼ਬਾਨੀ ਜਮ੍ਹਾਂ ਖਰਚ ਕਰਨਾ, ਬਿਲਕੁਲ ਸਹੀ ਉੱਤਰ। ਨੈਕਸਟ ਕੁਐਸਚਨ, ਫਰੇਬਣ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਪੀਰ ਦਾ ਪੀਰ, ਬੀ ਸੰਤ ਆਦਮੀ ਹੋਣਾ, ਸੀ ਵਿਗੜਿਆ ਬੰਦਾ ਹੋਣਾ ਤੇ ਡੀ ਫੱਫੇ ਕੁੱਟਣਾ। ਤਾਂ ਪ੍ਰਸ਼ਨ ਨੰਬਰ ਅੱਠ ਦੇ ਲਈ ਕਰ ਦਿਓ ਜੀ ਉੱਤਰ, ਕਿਹੜਾ ਉੱਤਰ ਹੈ ਇੱਥੇ ਉਹ ਸਹੀ ਹੋਏਗਾ? ਤਾਂ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਉਹਨਾਂ ਦਾ ਉੱਤਰ ਗਲਤ ਹੈ ਜੀ, ਪਰ ਇੱਥੇ ਉੱਤਰ ਡੀ ਕਰਨ ਵਾਲੇ ਸਹੀ ਹਨ। ਫੱਫੇ ਕੁੱਟਣਾ ਅਰਥ ਹੁੰਦਾ ਹੈ ਜੀ ਫਰੇਬਨ ਦਾ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਪਾਸੇ ਮਾਰਨੇ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਉੱਚੀ ਬੋਲਣਾ, ਬੀ ਉੱਚੀ ਉੱਚੀ ਸਾਹ ਲੈਣੇ, ਸੀ ਉਸਲ ਵੱਟੇ ਭੰਨਣੇ ਤੇ ਡੀ ਉਲਟੇ ਚਾਲੇ ਫੜਨੇ। ਤਾਂ ਪ੍ਰਸ਼ਨ ਨੰਬਰ ਨੌਂ ਦੇ ਲਈ ਉੱਤਰ ਕਰ ਦਿਓ ਜੀ, ਪਾਸੇ ਮਾਰਨਾ ਅਰਥ ਦੇ ਲਈ ਕਿਹੜਾ ਮੁਹਾਵਰਾ ਜਿਹੜਾ ਉਹ ਬਿਲਕੁਲ ਸਹੀ ਹੋਏਗਾ? ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਉਸਲ ਵੱਟੇ ਭੰਨਣਾ। ਨੈਕਸਟ ਕੁਐਸਚਨ, ਸਾਰਿਆਂ ਦਾ ਇੱਕੋ ਜਿਹਾ ਨਿਕੰਮਾ ਹੋਣਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਇੱਕ ਦੂਜੇ ਦੀ ਜਾਨ ਹੋਣਾ, ਬੀ ਇੱਕ ਮੁੱਠ ਹੋਣਾ, ਸੀ ਇੱਕੋ ਥਾਲੀ ਦੇ ਚੱਟੇ ਵੱਟੇ ਹੋਣਾ ਤੇ ਡੀ ਇੱਕੋ ਪਿੰਡ ਦੇ ਹੋਣਾ। ਤਾਂ ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ ਜੀ, ਕਿਹੜੀ ਆਪਸ਼ਨ ਹੈ ਜਿਹੜੀ ਬਿਲਕੁਲ ਸਹੀ ਹੋਏਗੀ ਕਿ ਸਾਰਿਆਂ ਦਾ ਇੱਕੋ ਜਿਹਾ ਨਿਕੰਮਾ ਹੋਣਾ ਦੇ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਤਾਂ ਉੱਤਰ ਸੀ ਕਰਨ ਵਾਲੇ ਬਿਲਕੁਲ ਸਹੀ ਹਨ, ਇੱਕੋ ਥਾਲੀ ਦੇ ਚੱਟੇ ਵੱਟੇ ਹੋਣਾ। ਨੈਕਸਟ ਕੁਐਸਚਨ ਹੈ, ਸਾਰਿਆਂ ਨਾਲ ਇੱਕੋ ਜਿਹਾ ਵਰਤਾਵ ਕਰਨਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਇੱਟ ਚੁੱਕਦਿਆਂ ਨੂੰ ਪੱਥਰ ਤਿਆਰ ਹੋਣਾ, ਬੀ ਇੱਟ ਕੁੱਤੇ ਦਾ ਵੈਰ ਹੋਣਾ, ਸੀ ਈਦ ਦਾ ਚੰਦ ਹੋਣਾ ਤੇ ਡੀ ਇੱਕੋ ਰੱਸੇ ਫਾਹੇ ਦੇਣਾ। ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਹੈ ਜਿਹੜਾ ਸਹੀ ਹੋਏਗਾ ਇੱਥੇ? ਤਾਂ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਬਿਲਕੁਲ ਸਹੀ, ਇੱਕੋ ਰੱਸੇ ਫਾਹੇ ਦੇਣਾ। ਨੈਕਸਟ ਕੁਐਸਚਨ, ਆਈ ਚਲਾਈ ਕਰਨੀ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਬਹੁਤ ਉੱਚੀ ਉੱਚੀ ਬੋਲਣਾ, ਬੀ ਜਿੰਨੀ ਕਮਾਈ ਓਨਾ ਹੀ ਖਰਚ ਕਰਨਾ, ਸੀ ਬਹੁਤ ਕਮਾਈ ਕਰਨਾ, ਡੀ ਬਹੁਤ ਜਲਦੀ ਦੇ ਵਿੱਚ ਜਾਣਾ। ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇੱਥੇ ਕਿ ਆਈ ਚਲਾਈ ਕਰਨਾ ਮੁਹਾਵਰੇ ਦਾ ਅਰਥ ਕੀ ਹੈ? ਤਾਂ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ ਹੈ ਜੀ, ਜਿੰਨਾ ਕਮਾਈ ਓਨਾ ਹੀ ਖਰਚ ਕਰਨਾ। ਨੈਕਸਟ ਕੁਐਸਚਨ, ਨਾ ਮੁੱਕਣ ਵਾਲਾ ਕੰਮ ਸ਼ੁਰੂ ਕਰਨਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਖੌਰੂ ਪਾਉਣਾ, ਬੀ ਗਿੱਲਾ ਪੀਣ ਪਾਉਣਾ, ਸੀ ਖੂਨ ਦੇ ਘੁੱਟ ਪੀਣੇ ਤੇ ਡੀ ਖਿਚੜੀ ਪਕਾਉਣੀ। ਪ੍ਰਸ਼ਨ ਨੰਬਰ ਤੇਰਾਂ ਦੇ ਲਈ ਕਰ ਦਿਓ ਜੀ ਉੱਤਰ, ਕਿਹੜਾ ਉੱਤਰ ਹੈ ਜਿਹੜਾ ਇੱਥੇ ਉਹ ਬਿਲਕੁਲ ਸਹੀ ਹੋਏਗਾ? ਤਾਂ ਜਿਨ੍ਹਾਂ ਨੇ ਆਪਸ਼ਨ ਬੀ ਉੱਤਰ ਕੀਤਾ ਹੈ ਜੀ ਬਿਲਕੁਲ ਸਹੀ, ਗਿੱਲਾ ਪੀਣ ਪਾਉਣਾ। ਨੈਕਸਟ ਕੁਐਸਚਨ, ਗੰਗਾ ਨਹਾਉਣਾ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਸੁਰਖਰੂ ਹੋਣਾ, ਬੀ ਪਾਪ ਧੋਤੇ ਜਾਣਾ, ਸੀ ਪਾਪ ਨਾ ਕਰਨੇ ਤੇ ਡੀ ਗੁੱਝੇ ਭੇਤਾਂ ਦਾ ਮਾਲਕ ਹੋਣਾ। ਤਾਂ ਪ੍ਰਸ਼ਨ ਨੰਬਰ ਚੌਦਾਂ ਦੇ ਲਈ ਕਰ ਦਿਓ ਜੀ ਉੱਤਰ, ਕਿਹੜੀ ਆਪਸ਼ਨ ਹੈ ਜਿਹੜੀ ਇੱਥੇ ਉਹ ਬਿਲਕੁਲ ਸਹੀ ਹੋਏਗੀ? ਤਾਂ ਪ੍ਰਸ਼ਨ ਨੰਬਰ ਚੌਦਾਂ ਦੇ ਲਈ ਜੀ ਇੱਥੇ ਉੱਤਰ ਏ ਕਰਨ ਵਾਲੇ ਸਹੀ ਹਨ। ਗੰਗਾ ਨਹਾਉਣਾ ਭਾਵ ਸੁਰਖਰੂ ਹੋਣਾ, ਜ਼ਿੰਮੇਵਾਰੀਆਂ ਤੋਂ ਮੁਕਤ ਹੋਣਾ ਕਹਿੰਦੇ ਆ ਜੀ। ਉਦੋਂ ਇਹ ਮੁਹਾਵਰਾ ਵਰਤਿਆ ਜਾਂਦਾ ਵੀ ਬੰਦਾ ਗੰਗਾ ਨਹਾ ਲੈਂਦਾ ਜਦੋਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰ ਦਿੰਦਾ। ਤਾਂ ਸੁਰਖਰੂ ਹੋਣਾ ਆਏਗਾ ਜੀ ਇਸ ਦਾ ਅਰਥ। ਨੈਕਸਟ ਕੁਐਸਚਨ, ਦਿਲ ਵਿੱਚ ਬੈਠ ਜਾਣਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਬਹੁਤ ਪਿਆਰ ਕਰਨਾ, ਬੀ ਗਲ ਨਾਲ ਲਾਉਣਾ, ਸੀ ਘਰ ਵਿੱਚ ਰੱਖਣਾ ਤੇ ਡੀ ਘਰ ਘਰ ਜਾਣਾ। ਤਾਂ ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਕਰੋ ਜੀ ਉੱਤਰ, ਕਿਹੜਾ ਉੱਤਰ ਹੈ ਇੱਥੇ ਜਿਹੜਾ ਉਹ ਸਹੀ ਹੋਏਗਾ? ਤਾਂ ਜਿਨ੍ਹਾਂ ਨੇ ਵੀ ਉੱਤਰ ਡੀ ਕੀਤਾ ਹੈ ਜੀ, ਬਿਲਕੁਲ ਸਹੀ ਉੱਤਰ ਹੈ। ਘਰ ਘਰ ਜਾਣਾ ਵੀ ਕਿਸ ਦਿਲ ਦੇ ਵਿੱਚ ਡੂੰਘਾ ਅਸਰ ਹੋਣਾ, ਉਸ ਨੂੰ ਕਹਿੰਦੇ ਆ ਵੀ ਦਿਲ ਵਿੱਚ ਬੈਠ ਜਾਣਾ। ਠੀਕ ਹੈ ਜੀ। ਮਿਨੀ ਮਨੀਸ਼ਾ ਜੀ, ਸਤਿ ਸ਼੍ਰੀ ਅਕਾਲ। ਤਾਂ ਇੱਥੇ ਦਿਲ ਵਿੱਚ ਬੈਠ ਜਾਣਾ ਭਾਵ ਘਰ ਘਰ ਜਾਣਾ। ਨੈਕਸਟ ਕੁਐਸਚਨ, ਇੱਲ ਦਾ ਕੁੱਕੜ ਨਾ ਆਉਣਾ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਜਾਨਵਰਾਂ ਨਾਲ ਰਹਿਣਾ, ਬੀ ਜਾਨਵਰ ਪਾਲਣੇ, ਸੀ ਕੁਝ ਵੀ ਨਾ ਆਉਣਾ ਤੇ ਡੀ ਸਿਰ ਗੋਡਿਆਂ ਵਿੱਚ ਦੇਣਾ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਹੈ ਜਿਹੜਾ ਸਹੀ ਆਏਗਾ? ਰੀਨਾ ਰਾਣੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਤਾਂ ਜਿਨ੍ਹਾਂ ਨੇ ਉੱਤਰ ਇੱਥੇ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ ਕਿ ਕੁਝ ਵੀ ਨਾ ਆਉਣਾ। ਨੈਕਸਟ ਕੁਐਸਚਨ, ਗਵਾਹੀ ਦੇਣੀ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਸਿਰ ਦੇਣਾ, ਬੀ ਸਾਖੀ ਭਰਨੀ, ਸੀ ਗੋਡਿਆਂ ਵਿੱਚ ਸਿਰ ਗੋਡਿਆਂ ਵਿੱਚ ਦੇਣਾ ਤੇ ਡੀ ਸਿਰ ਦੇ ਵਾਲਾਂ ਨੂੰ ਆਉਣਾ। ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਉੱਤਰ ਕਰ ਦਿਓ ਜੀ। ਤਾਂ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ, ਸਾਖੀ ਭਰਨੀ। ਨੈਕਸਟ ਕੁਐਸਚਨ, ਇੱਟ ਖੜੱਕਾ ਕਰਨਾ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਇੱਟ ਘੜੇ ਦਾ ਵੈਰ ਹੋਣਾ, ਬੀ ਅੱਗ ਮਾਰਿਆ ਜਾਣਾ ਅੱਗਾ ਮਾਰਿਆ ਜਾਣਾ, ਸੀ ਅੱਡੀਆਂ ਗੋਡੇ ਰਗੜਨਾ, ਡੀ ਲੜਾਈ ਝਗੜਾ ਸ਼ੁਰੂ ਕਰ ਦੇਣਾ। ਤਾਂ ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਕਰ ਦਿਓ ਜੀ ਉੱਤਰ ਕਿ ਇੱਟ ਖੜੱਕਾ ਕਰਨਾ ਮੁਹਾਵਰੇ ਦੇ ਲਈ ਕਿਹੜਾ ਅਰਥ ਹੈ ਜਿਹੜਾ ਉਹ ਸਹੀ ਹੋਏਗਾ? ਤਾਂ ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਉੱਤਰ ਡੀ ਆ ਰਿਹਾ ਹੈ ਜੀ, ਬਿਲਕੁਲ ਸਹੀ, ਲੜਾਈ ਝਗੜਾ ਸ਼ੁਰੂ ਕਰ ਦੇਣਾ। ਨੈਕਸਟ ਕੁਐਸਚਨ, ਭੁਗਤ ਸਵਾਰਨੀ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਕੰਨਾਂ ਨੂੰ ਹੱਥ ਲਾਉਣਾ, ਬੀ ਖੁੰਬ ਠੱਪਣੀ, ਸੀ ਕੌਲ ਦੇਣਾ ਤੇ ਡੀ ਕੰਨ ਦੇਣਾ। ਤਾਂ ਪ੍ਰਸ਼ਨ ਨੰਬਰ ਉੱਨੀ ਦੇ ਲਈ ਕਰ ਦਿਓ ਜੀ ਉੱਤਰ, ਭੁਗਤ ਸਵਾਰਨੀ ਦਾ ਕੀ ਅਰਥ ਹੋਏਗਾ?
ਮਿਨੀ ਮਨੀਸ਼ਾ ਜੀ, ਮੈਨੂੰ ਲੱਗਦਾ ਤੁਹਾਡੀ ਕਲਾਸ ਪਿੱਛੇ ਚੱਲੀ ਜਾਂਦੀ ਹੈ ਜੀ ਥੋੜੀ ਜੀ। ਹਾਂਜੀ, ਤਾਂ ਜਿਨ੍ਹਾਂ ਨੇ ਇੱਥੇ ਉੱਤਰ ਉੱਨੀ ਦੇ ਲਈ ਕੀਤਾ ਹੈ ਜੀ ਬੀ, ਉਹਨਾਂ ਦਾ ਸਹੀ ਹੈ ਕਿ ਭੁਗਤ ਸਵਾਰਨਾ ਦਾ ਮਤਲਬ ਹੁੰਦਾ ਹੈ ਖੁੰਭ ਠੱਪਣੀ, ਜਿਹੜਾ ਮੁਹਾਵਰਾ ਹੈ ਉਹਦੇ ਲਈ ਖੁੰਭ ਠੱਪਣੀ ਆਏਗਾ। ਨੈਕਸਟ ਕੁਐਸਚਨ, ਅਣਸੁਣੀ ਕਰਨਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਘੇਸਲ ਮਾਰਨਾ, ਬੀ ਕੱਖਾਂ ਤੋਂ ਹੌਲੇ ਹੋਣਾ, ਸੀ ਖਾਨਾ ਖਰਾਬ ਹੋਣਾ ਤੇ ਨੈਕਸਟ ਹੈ ਜੀ ਡੀ ਕੌੜੇ ਘੁੱਟ ਭਰਨੇ। ਕੋਈ ਗੱਲ ਨਹੀਂ ਮਨੀਸ਼ਾ ਜੀ, ਕਈ ਵਾਰ ਨੈਟਵਰਕ ਇਸ਼ੂ ਹੋ ਜਾਂਦਾ ਆ। ਹਾਂਜੀ, ਤਾਂ ਪ੍ਰਸ਼ਨ ਨੰਬਰ ਵੀਹ ਦੇ ਲਈ ਕਰ ਦਿਓ ਜੀ ਉੱਤਰ। ਅਣਸੁਣੀ ਕਰਨਾ ਅਰਥ ਦੇ ਲਈ ਕਿਹੜਾ ਮੁਹਾਵਰਾ ਇੱਥੇ ਵਰਤਿਆ ਜਾਵੇਗਾ? ਹਾਂਜੀ, ਤਾਂ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਘੇਸਲ ਮਾਰਨਾ, ਬਿਲਕੁਲ ਸਹੀ ਉੱਤਰ ਹੈ ਜੀ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਗਿਰਗਿਟ ਵਾਂਗ ਰੰਗ ਬਦਲਣਾ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਆਬਾਦ ਹੋਣਾ, ਬੀ ਝਟਪਟ ਖਿਆਲ ਬਦਲ ਜਾਣਾ, ਸੀ ਖਿਆਲੀ ਪੁਲਾਓ ਪਕਾਉਣਾ ਤੇ ਡੀ ਖਾਣ ਨੂੰ ਪੈਣਾ। ਪ੍ਰਸ਼ਨ ਨੰਬਰ ਇੱਕੀ ਦੇ ਲਈ ਕਰ ਦਿਓ ਜੀ ਉੱਤਰ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਹਾਂਜੀ, ਤਾਂ ਜਿਨ੍ਹਾਂ ਨੇ ਵੀ ਇੱਕੀ ਦੇ ਲਈ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਝਟਪਟ ਆਪਣੇ ਖਿਆਲ ਬਦਲ ਲੈਣਾ, ਇਹ ਅਰਥ ਹੈ ਜੀ ਗਿਰਗਿਟ ਵਾਂਗ ਰੰਗ ਬਦਲਣਾ ਮੁਹਾਵਰੇ ਦਾ। ਤੇ ਨੈਕਸਟ ਕੁਐਸਚਨ, ਟਰਕਾ ਦੇਣਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਖਾਣ ਨੂੰ ਪੈਣਾ, ਬੀ ਖਾਰ ਪੈਣਾ, ਸੀ ਗਲੋਂ ਲਾਹੁਣਾ ਤੇ ਡੀ ਖੇਹ ਉਡਾਉਣੀ। ਤਾਂ ਪ੍ਰਸ਼ਨ ਨੰਬਰ ਬਾਈ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਹੈ ਜਿਹੜਾ ਇੱਥੇ ਬਿਲਕੁਲ ਸਹੀ ਹੋਏਗਾ? ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਹੈ ਜੀ ਬਿਲਕੁਲ ਸਹੀ, ਗਲੋਂ ਲਾਹੁਣਾ। ਨੈਕਸਟ ਕੁਐਸਚਨ, ਹਜ਼ਮ ਕਰ ਜਾਣਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਖਰਾਬ ਕਰ ਦੇਣਾ, ਬੀ ਟਿਕਾਣੇ ਲੱਗਣਾ, ਸੀ ਡਕਾਰ ਜਾਣਾ ਤੇ ਡੀ ਡੋਲ ਦੇਣਾ। ਡੋਲ ਦੇਣਾ ਆਉਣਾ ਸੀ, ਹੈ ਨਾ? ਹਾਂਜੀ, ਤਾਂ ਪ੍ਰਸ਼ਨ ਨੰਬਰ ਤੇਈ ਦੇ ਲਈ ਉੱਤਰ ਕਰੋ ਜੀ, ਹਜ਼ਮ ਕਰ ਜਾਣਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਜੀ, ਤਾਂ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਬਿਲਕੁਲ ਸਹੀ, ਡਕਾਰ ਜਾਣਾ। ਨੈਕਸਟ ਕੁਐਸਚਨ, ਨਾ ਚਮਕਣਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਡੁੱਬਦੀ ਬੇੜੀ ਪਾਰ ਲੰਘਾਉਣੀ, ਬੀ ਠਿਕਾਣੇ ਲੱਗਣਾ, ਸੀ ਡੁੱਬਦੇ ਨੂੰ ਤੀਲੇ ਦਾ ਸਹਾਰਾ ਤੇ ਡੀ ਡੰਕਾ ਵਜਾਉਣਾ। ਪ੍ਰਸ਼ਨ ਨੰਬਰ ਚੌਵੀ ਦੇ ਲਈ ਉੱਤਰ ਕਰ ਦਿਓ ਜੀ, ਕਿਹੜੀ ਆਪਸ਼ਨ ਹੈ ਜਿਹੜੀ ਉਹ ਇੱਥੇ ਸਹੀ ਹੋਏਗੀ? ਨਾ ਚਮਕਣਾ ਦੇ ਲਈ ਮੁਹਾਵਰਾ ਕਿਹੜਾ ਸਹੀ ਹੈ? ਹਾਂਜੀ, ਤਾਂ ਉੱਤਰ ਡੀ ਕਰਨ ਵਾਲੇ ਬਿਲਕੁਲ ਸਹੀ ਹਨ, ਡੰਕਾ ਵਜਾਉਣਾ। ਨੈਕਸਟ ਕੁਐਸਚਨ, ਢਹਿੰਦੀਆਂ ਕਲਾਂ ਵਿੱਚ ਜਾਣਾ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਡੰਡੇ ਵਜਾਉਣਾ, ਬੀ ਨਿੱਘਰਦੇ ਜਾਣਾ, ਸੀ ਟਕੇ ਜਿਹਾ ਮੂੰਹ ਲੈ ਕੇ ਬਹਿ ਜਾਣਾ ਤੇ ਡੀ ਡੁੱਬਦੀ ਬੇੜੀ ਪਾਰ ਲੰਘਾਉਣਾ। ਹਾਂਜੀ, ਤਾਂ ਪ੍ਰਸ਼ਨ ਨੰਬਰ ਪੱਚੀ ਦੇ ਲਈ ਕਰ ਦਿਓ ਜੀ ਉੱਤਰ। ਕਿਹੜੀ ਆਪਸ਼ਨ ਹੈ ਜਿਹੜੀ ਇੱਥੇ ਉਹ ਬਿਲਕੁਲ ਸਹੀ ਹੋਏਗੀ? ਪ੍ਰਸ਼ਨ ਨੰਬਰ ਪੱਚੀ ਦੇ ਲਈ ਉੱਤਰ ਬੀ, ਸੀ, ਬੀ, ਸੀ ਆ ਰਹੇ ਨੇ ਜੀ। ਢੈਲੀਆਂ ਢਹਿੰਦੀਆਂ ਦੇ ਵਿੱਚ ਜਾਣਾ, ਵੈਸੇ ਜਿਹੜਾ ਨਿੱਘ ਨਿੱਘਰਦੇ ਜਾਣਾ ਵੀ ਹੋ ਸਕਦਾ ਆ। ਠੀਕ ਹੈ ਜੀ, ਤਾਂ ਪ੍ਰਸ਼ਨ ਨੰਬਰ ਪੱਚੀ ਦੇ ਲਈ ਆਪਸ਼ਨ ਬੀ ਆ ਜਿਹੜਾ ਉਹ ਬਿਲਕੁਲ ਸਹੀ ਰਹੇਗਾ। ਨਿੱਘਰਦੇ ਜਾਣ ਦਾ ਮਤਲਬ ਹੁੰਦਾ ਵੀ ਅਸੀਂ ਜਿਹੜਾ ਹੌਸਲਾ ਆ ਉਹ ਛੱਡ ਦਿੰਨੇ ਆ। ਠੀਕ ਹੈ ਜੀ, ਤਾਂ ਪ੍ਰਸ਼ਨ ਨੰਬਰ ਪੱਚੀ ਦੇ ਲਈ ਆਪਸ਼ਨ ਬੀ ਬਿਲਕੁਲ ਸਹੀ ਉੱਤਰ ਹੋਏਗਾ। ਨੈਕਸਟ ਕੁਐਸਚਨ ਹੈ, ਇਨਕਲਾਬ ਲਿਆਉਣਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਤਾਰੇ ਤੋੜਨਾ, ਬੀ ਤੀਰ ਤੁੱਕਾ ਲਾਉਣਾ, ਸੀ ਤੀਲੀ ਲਾਉਣਾ ਤੇ ਡੀ ਤਖਤਾ ਉਲਟਾਉਣਾ। ਤਾਂ ਪ੍ਰਸ਼ਨ ਨੰਬਰ ਛੱਬੀ ਦੇ ਲਈ ਕਰ ਦਿਓ ਜੀ ਉੱਤਰ। ਕਿਹੜਾ ਉੱਤਰ ਹੈ ਜਿਹੜਾ ਇੱਥੇ ਸਹੀ ਰਹੇਗਾ? ਹਾਂਜੀ, ਤਾਂ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਬਿਲਕੁਲ ਸਹੀ, ਤਖਤਾ ਉਲਟਾਉਣਾ ਹੁੰਦਾ ਹੈ ਇਨਕਲਾਬ ਲਿਆਉਣਾ। ਨੈਕਸਟ ਕੁਐਸਚਨ ਹੈ ਜੀ, ਨਿਸ਼ਚਿੰਤ ਹੋਣਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਆਪਸ਼ਨ ਏ ਗੋਂਗਲੂਆਂ ਤੋਂ ਮਿੱਟੀ ਝਾੜਨੀ, ਬੀ ਘੋੜੇ ਵੇਚ ਕੇ ਸੌਣਾ, ਸੀ ਗੁਲਛਰੇ ਉਡਾਉਣੇ ਤੇ ਡੀ ਗਲ ਨਾਲ ਲਾਉਣਾ। ਤਾਂ ਪ੍ਰਸ਼ਨ ਨੰਬਰ ਸਤਾਈ ਦੇ ਲਈ ਕਰ ਦਿਓ ਜੀ ਉੱਤਰ। ਕਿਹੜੀ ਆਪਸ਼ਨ ਹੈ ਜਿਹੜੀ ਇੱਥੇ ਉਹ ਬਿਲਕੁਲ ਸਹੀ ਹੋਏਗੀ? ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਘੋੜੇ ਵੇਚ ਕੇ ਸੌਣਾ। ਨੈਕਸਟ ਕੁਐਸਚਨ, ਚੜ੍ਹ ਮੱਚਣੀ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਘਿਓ ਖਿਚੜੀ ਹੋਣਾ, ਬੀ ਘਿਓ ਦੇ ਦੀਵੇ ਬਾਲਣਾ, ਸੀ ਘੋੜੇ ਦੌੜਾਉਣੇ ਤੇ ਡੀ ਹਰ ਜਾਇਜ਼ ਨਜਾਇਜ਼ ਪੁੱਗਣੀ। ਹਾਂਜੀ, ਤਾਂ ਪ੍ਰਸ਼ਨ ਨੰਬਰ ਅਠਾਈ ਦੇ ਲਈ ਉੱਤਰ ਕਰ ਦਿਓ ਜੀ, ਚੜ੍ਹ ਮੱਚਣੀ ਦਾ ਭਾਵ ਕੀ ਹੈ? ਤਾਂ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਬਿਲਕੁਲ ਸਹੀ, ਹਰ ਜਾਇਜ਼ ਨਜਾਇਜ਼ ਗੱਲ ਪੂਰੀ ਹੋ ਜਾਣੀ ਨੂੰ ਕਹਿੰਦੇ ਹਨ। ਤਾਂ ਅੱਗੇ ਨੈਕਸਟ ਕੁਐਸਚਨ, ਖਤਮ ਹੋਈਆਂ ਗੱਲਾਂ ਨੂੰ ਮੁੜ ਛੇੜਨਾ ਅਰਥ ਲਈ ਕਿਹੜਾ ਮੁਹਾਵਰਾ ਵਰਤਿਆ ਜਾਂਦਾ ਹੈ? ਆਪਸ਼ਨ ਏ ਝੁੱਗਾ ਚੌੜ ਹੋਣਾ, ਬੀ ਕਬਰਾਂ ਦੇ ਮੁਰਦੇ ਪੁੱਟਣਾ, ਸੀ ਜੀਭ ਦੰਦਾਂ ਹੇਠ ਦੇਣਾ ਤੇ ਡੀ ਝੱਗਾ ਛੱਡਣਾ। ਪ੍ਰਸ਼ਨ ਨੰਬਰ ਉਨੱਤੀ ਦੇ ਲਈ ਕਰ ਦਿਓ ਜੀ ਉੱਤਰ। ਕਿਹੜਾ ਉੱਤਰ ਹੈ ਜਿਹੜਾ ਇੱਥੇ ਬਿਲਕੁਲ ਸਹੀ ਹੋਏਗਾ? ਹਾਂਜੀ, ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਕਬਰਾਂ ਦੇ ਮੁਰਦੇ ਪੁੱਟਣਾ। ਨੈਕਸਟ ਕੁਐਸਚਨ, ਸੁੱਤੀਆਂ ਕਲਾਂ ਜਗਾਉਣੀਆਂ ਮੁਹਾਵਰੇ ਦਾ ਅਰਥ ਕੀ ਹੈ? ਆਪਸ਼ਨ ਏ ਕੱਚੇ ਘੜੇ ਪਾਣੀ ਭਰਨਾ, ਬੀ ਹਿੱਕ ਸਾੜਨੀ, ਸੀ ਸਿਰੋਂ ਨੰਗੀ ਹੋਣਾ ਤੇ ਡੀ ਮੱਠੇ ਪਏ ਝਗੜੇ ਨੂੰ ਮੁੜ ਛੂਹ ਲੈਣਾ।
ਤਾਂ ਪ੍ਰਸ਼ਨ ਨੰਬਰ ਤੀਹ ਦੇ ਲਈ ਕਰ ਦਿਓ ਜੀ ਉੱਤਰ, ਆਪਣੀ ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ ਹੋਏਗਾ ਜੀ ਇਹ। ਹਾਂਜੀ, ਤਾਂ ਜਿਨ੍ਹਾਂ ਨੇ ਵੀ ਡੀ ਉੱਤਰ ਕੀਤਾ ਹੈ ਬਿਲਕੁਲ ਸਹੀ। ਮੱਠੇ ਪਏ ਝਗੜੇ ਨੂੰ ਮੁੜ ਛੂਹ ਲੈਣਾ ਹੁੰਦਾ ਹੈ ਸੁੱਤੀਆਂ ਕਲਾਂ ਜਗਾਉਣੀਆਂ। ਤਾਂ ਇਹ ਸੀ ਜੀ ਆਪਣੀ ਅੱਜ ਦੀ ਕਲਾਸ ਦੇ ਤੀਹ ਪ੍ਰਸ਼ਨ। ਉਮੀਦ ਕਰਦੇ ਹਾਂ ਜੀ ਤੁਹਾਨੂੰ ਚੰਗੇ ਲੱਗੇ ਹੋਣਗੇ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਮੁਹਾਵਰਿਆਂ ਦੀ ਹੀ ਇੱਕ ਕਲਾਸ ਹੋਰ ਲਾਈ ਜਾਵੇ ਤਾਂ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਇੱਕ ਵਾਰੀ ਦੱਸ ਦਿਓ। ਜੇ ਤੁਸੀਂ ਚਾਹੁੰਦੇ ਹੋ ਤਾਂ ਤੀਹ ਮੁਹਾਵਰੇ ਆਪਾਂ ਹੋਰ ਜਿਹੜੇ ਇੰਪੋਰਟੈਂਟ ਬਣਦੇ ਆ ਉਹ ਤੁਹਾਡੇ ਲਈ ਲੈ ਕੇ ਆ ਸਕਦੇ ਹਾਂ। ਤੇ ਜੇ ਇੱਕ ਕਲਾਸ ਹੀ ਬਹੁਤ ਹੈ ਤਾਂ ਫਿਰ ਆਪਾਂ ਕੱਲ੍ਹ ਨੂੰ ਇਹ ਦੇਖਾਂਗੇ ਅਖਾਣ ਹੈ ਜਿਹੜੇ ਉਹ ਤੀਹ ਅਖਾਣ ਕਰ ਲਾਂਗੇ ਜਿਹੜੇ ਇੰਪੋਰਟੈਂਟ ਆਪਣੇ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਆ। ਤਾਂ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ ਜੀ ਵੀ ਕੱਲ੍ਹ ਨੂੰ ਦੁਬਾਰਾ ਮੁਹਾਵਰਿਆਂ ਦੀ ਕਲਾਸ ਹੀ ਹੋਰ ਲਗਾਈ ਜਾਵੇ ਜਾਂ ਫਿਰ ਅਖਾਣ ਕੀਤੇ ਜਾਣ। ਸੋ ਸਾਰੇ ਜਣੇ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਹਾਂਜੀ, ਤਾਂ ਕਈ ਕਹਿੰਦੇ ਨੇ ਵੀ ਲਗਾ ਦਿਓ ਇੱਕ ਹੋਰ ਅਖਾਣ, ਮੁਹਾਵਰੇ ਮੁਹਾਵਰੇ। ਤਾਂ ਇੱਦਾਂ ਕਰਦੇ ਹਾਂ ਜੀ, ਫਿਰ ਆਪਾਂ ਇੱਕ ਕਲਾਸ ਹੈ ਜਿਹੜੀ ਹੋਰ ਤੀਹ ਮੁਹਾਵਰੇ ਆ ਜਿਹੜੇ ਹੋਰ ਕਰ ਲੈਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਆ ਜਿਹੜੇ ਅਖਾਣ ਹੈ ਉਹ ਉਹ ਵਾਲੇ ਕਰ ਲਾਂਗੇ। ਠੀਕ ਹੈ ਜੀ, ਫਿਰ ਸਭਨਾਂ ਦੀ ਜਿਹੜੀ ਗੱਲ ਹੈ ਉਹ ਪੂਰੀ ਹੋਊਗੀ। ਹਾਂਜੀ, ਲਗਾ ਦਿਓ ਜੀ। ਠੀਕ ਹੈ ਜੀ, ਫਿਰ ਕੱਲ੍ਹ ਨੂੰ ਅਗੇਨ ਆਪਾਂ ਤੀਹ ਮੁਹਾਵਰੇ ਹੋਰ ਜਿਹੜੇ ਇੰਪੋਰਟੈਂਟ ਹੋਣਗੇ ਉਹ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਹੁਣ ਆਪਾਂ ਦਸਾਂ ਪੰਦਰਾਂ ਮਿੰਟਾਂ ਦੇ ਬਾਅਦ ਹੈ ਜਿਹੜੀ ਆਪਣੀ ਮਾਸਟਰ ਕੈਡਰ ਦੀ ਕਲਾਸ ਸ਼ੁਰੂ ਕਰਨੀ ਹੈ ਜੀ, ਪੌਣੇ ਛੇ ਵਜੇ ਕਰ ਲਾਂਗੇ। ਠੀਕ ਹੈ ਜੀ। ਆਪਾਂ ਅੱਜ ਕਹਿ ਲਓ ਦਲੀਪ ਕੌਰ ਟਿਵਾਣਾ ਕਹਾਣੀਕਾਰ ਦੇ ਜਿਹੜੇ ਪ੍ਰਸ਼ਨ ਉੱਤਰ ਹੈ ਉਹ ਹੱਲ ਕਰਨੇ ਹਨ। ਤਾਂ ਬਸ ਮਿਲਦੇ ਹਾਂ ਪੌਣੇ ਛੇ ਵਜੇ ਤੱਕ ਕਲਾਸ ਦੇ ਵਿੱਚ। ਸੋ ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।